ਜਹਾਂ ਬੇਲਣੇ ਵਿੱਚ ਰਬੜ ਕਿਉਂ ਸੀ ਵਹਾਂ ਰਬੜ ਇਤਨੀ ਹੈ ਉਹ ਕਿਉਂ ਜਲਾਤਾ ਹੈ ਵੀ ਆਗ ਜਲਾਣੇ ਕੇ ਲਈ ਰਬੜ ਇਤਨੀ ਮੈਨੇ ਦੇਖੀ ਵਹਾਂ ਉਹ ਤੇਰੇ ਬਾਲਣ ਵਿੱਚ ਉਦੋਂ ਥੋੜੀ ਜਿਹੀ 20 ਸੈਕਿੰਡ ਲਾਦੇ ਪਰ 20 ਸੈਕਿੰਡ 20 ਸੈਕਿੰਡ ਮੈਂ 20 ਸੈਕਿੰਡ ਤੇ ਵੀ ਜੇ ਹਾਲ ਵੀ ਅੱਛਾ ਬੰਦੇ ਬੰਦੇ ਦੇ ਵਿਦੇਸ਼ ਦੇ ਹਾਂ ਕਰਨਾ ਕਿ ਆ ਉਸ ਨੂੰ ਆਊਜਲਣੇ ਲਈ ਆਗ ਜਨਾਨੇ ਤੂੰ ਜੇ ਪਤਾ ਉਸੇ ਪੋਲੂਸ਼ਨ ਕਿੰਨਾ ਫੈਲੇਗਾ ਉਹ ਮਾਰੇ ਪਛੇ ਕਿ ਹੋਰ ਨਹੀਂ ਹੈ ਜਾ ਤੀਸਰੇ ਦੇਖ ਲੋ ਜੀ ਜੋ ਵੀ ਦੇਖੋ ਖਤਮ ਹੋ ਰਹੀ ਸਭ ਹੈ ਸਾਲ ਪੁਰਾਣੀ ਪਰ ਤੂੰ ਵਰਤ ਨਹੀਂ ਆ ਖਤਮ ਹੋਣੀ ਆ ਆ ਕੱਪੜੇ ਵੀ ਫੱਟਣੇ ਇੱਕ ਦਿਨ ਵਰਤ ਦਾ ਵਰਤ ਹੀ ਖਤਮ ਹੋ ਗਈ ਬਿੜਾ ਕਰ ਕਰ ਹੀ ਜਾਂਦੇ ਹਵਾ ਦਾ ਪੋਲੂਸ਼ਨ ਇਧਰ ਦੇਖ 에ਅਰ ਸਭ ਖਤਮ ਬੰਦਾ ਵੀ ਖਤਮ ਹਵਾ ਉਹ ਬੰਦਾ ਲਊ ਕੀ ਬੰਦੇ ਨੇ ਹਵਾ ਲੈਣੀ ਸਾ ਉਹ ਵੀ ਖਰਾਬ

<coughs> कितनी लाइनें है इधर को गिनती कर तीन लाइनें इधर को आ इधर को कितनी है 1 2 4 5 आगे भी है ना बिल्कुल चार है 1 2 3 4 5 हां जी मैं कह रहा हूं इधर को 10 है 10 में जी 10 है मैंने तो तू की करता 170 बोरे तेरे शक्कर देया 170 बोरे तू सच बता ये शक्कर है कि खंड है सच तू नहीं बोलना जैसे पहले सच बोला वैसे बोल ਤੂੰ ਸ਼ੱਕਰ ਹੈ ਕਿ ਖੰਡ ਹੈ ਜੀ? ਹਾਂਜੀ ਖੰਡ ਹੈ। ਕੰਡ ਮਿਕਸ ਹੈ। ਅਜੇ ਸ਼ੱਕਰ ਨਹੀਂ ਖਾਣਗੇ ਲੋਕ, ਖੰਡ ਖਾਣਗੇ। ਠੀਕ ਹੈ? ਓਕੇ। ਮੁਖਾਸਸ ਤੁਹਾਡਾ ਮੀਟਿੰਗ ਹੈ ਨਾ, ਅੱਜ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਨੀਟੂ ਜਿਹੜਾ ਵੇਲਣੇ ਵਾਲਾ ਹੈਗਾ, ਇਹ ਗੁੜ ਬਣਾਉਂਦਾ ਆ, ਪਰ ਇਹ ਕੈਮੀਕਲ ਤੇ ਚੀਨੀ ਜਿਹੜੀ ਆ ਮਾੜੇ ਦਰਜੇ ਦੀ ਚੀਨੀ ਮਿਲਾ ਕੇ ਤੇ ਖੰਡ ਕਰਦਾ। ਅੱਜ ਇਹਦੇ ਕੋਲ ਜਿਹੜੀ ਆ ਭਾਰੀ ਮਾਤਰਾ ਦੇ ਵਿੱਚ ਚੀਨੀ ਬਾਹਰੋਂ ਆ ਕੇ ਉਤਰੀ ਆ ਤੇ ਜਿਹੜਾ ਆ ਉਹਨੂੰ ਟਕਾਣੇ ਲਗਾਏਗਾ ਤੇ ਫਿਰ ਹੋਲੀ-ਹੋਲੀ ਕਰਕੇ ਗੁੜ 'ਚ ਮਿਲਾਏਗਾ। ਤੇ ਮੈਂ ਆਪਣੀ ساری ਟੀਮ ਲੈ ਕੇ ਜਦੋਂ ਇੱਥੇ ਆਇਆ ਤਾਂ ਟਰਾਲੀ ਬੇਲਣ ਦੇ ਉੱਤੇ ਵਾਕਈ ਭਰੀ ਹੋਈ ਸੀ ਜਿਹਦੇ ਵਿੱਚ ਇਹਨੇ ਆਪਣੇ ਮੂੰਹੋਂ ਦੱਸਿਆ ਕਿ 100 ਤੋਂ ਬਾਅਦ ਜਿਹੜੇ ਆ ਥੈਲੇ ਆ ਕਿੰਨੇ ਦੇ ਹੈਗੇ ਆ ਜੀ ਉਸੇ ਵੇਲੇ ਡਾਕਟਰ ਸਾਹਿਬ ਨੂੰ ਡਿਸਟ੍ਰਿਕਟ ਹੈਲਥ ਆਫੀਸਰ ਡਾਕਟਰ ਅਕੀਰ ਸਿੰਘ ਉਹਨਾਂ ਨੂੰ ਫੋਨ ਕੀਤਾ ਆਪਣੇ ਸੀਨੀਅਰ ਅਫਸਰਾਂ ਨੂੰ ਮੈਂ ਫੋਨ ਕੀਤਾ ਜੋ ਟੀਮ ਲੈ ਕੇ ਡਾਕਟਰ ਸਾਹਿਬ ਆ ਗਏ ਨੇ ਸੈਂਪਲ ਲੈ ਰਹੇ ਨੇ ਆ ਕਿਉਂ ਇਹ ਸਾਡਾ ਹੈਲਥ ਡਿਪਾਰਟਮੈਂਟ ਦਾ ਤੇ ਪੰਜਾਬ ਪੁਲਿਸ ਦਾ ਜਿਹੜਾ ਇਹ ਸਾਂਝਾ ਆਪਰੇਸ਼ਨ ਹੈਗਾ ਆ ਜਿਹਦੇ ਵਿੱਚ ਮਾਨਯੋਗ ਐਸਐਸ ਸਾਹਿਬ ਨੇ ਸਾਨੂੰ ਵਿਲਾ ਹੀ ਹਦਾਇਤ ਕੀਤੀ ہوئی ਆ ਕਿ ਇਹ ਜਿਹੜੇ ਲੋਕ ਮਲਾਵਟ ਕਰਦੇ ਆ ਸਾਡੇ ਪੰਜਾਬ ਨੂੰ ਬੱਚਿਆਂ ਨੂੰ ਜਿਹੜੀ ਆ ਇਹ ਜ਼ਹਿਰ ਖਿਲਾ ਰਹੇ ਆ ਜਿਹਦੇ ਉੱਤੇ ਜਿਹੜਾ ਇਹਨਾਂ ਨੂੰ ਬਖਸ਼ਾ ਨਾ ਜਾਵੇ ਤੇ ਇਹਨਾਂ ਤੇ ਸਖਤ ਸਖਸ਼ ਕਾਰਵਾਈ ਕੀਤੀ ਜਾਵੇ ਉਸੇ ਲੜੀ ਵਿੱਚ ਅੱਜ ਡਾਕਟਰ ਸਾਹਿਬ ਨੇ ਆਏ ਆ ਸਾਡੇ ਸੱਦੇ ਦੇ ਉੱਤੇ ਤੇ ਆਪਣੀ ਸੈਂਪਲਿੰਗ ਕਰ ਰਹੇ ਨੇ ਇਹ ਜੋ ਫੂਡ ਸੇਫਟੀ ਟੀਮ ਹੈਗੀ ਆ ਜੋ ਵੀ ਕਾਨੂੰਨ ਅਨੁਸਾਰ ਇਹਨਾਂ ਦੀ ਸੈਂਪਲਿੰਗ ਕਰਕੇ ਆਪਣੀ ਕਾਰਵਾਈ ਅਮਲ ਵਿੱਚ ਲਿਆ ਰਹੀ ਧੰਨਵਾਦ ਰੋਲ ਸਰ ਮੈਨੂੰ ਜਿਹੜੇ ਮੁੱਖ ਥਾਣਾ ਅਫਸਰ ਜਿਹੜੇ ਐਸ ਐਚ ਓ ਮੇਟੀਆਣਾ ਜਗਜੀਤ ਸਿੰਘ ਹੈਗੇ ਆ ਇੰਸਪੈਕਟਰ ਸਾਹਿਬ ਸਾਡੇ ਇਹਨਾਂ ਦਾ ਫੋਨ ਕਾਲ ਗਈ ਆ ਔਰ ਉਹਨਾਂ ਨੇ ਕਿਹਾ ਸੀ ਵੀ ਡਾਟ ਸਰ ਇੱਥੇ ਟਰਾਲੀ ਇੱਕ ਵੇਲਣਾ ਆ ਫਗਵਾੜਾ ਰੋਡ ਤੇ ਅੱਤੋਵਾਲ ਦੇ ਲੱਗ ਗਏ ਇੱਥੇ ਪੂਰੀ ਖੰਡ ਦੇ ਨਾਲ ਟਰਾਲੀ ਭਰੀ ਹੋਈ ਆ ਤੁਸੀਂ ਆਓ ਤੇ ਇਹ ਵੇਲਣੇ ਤੇ ਜਿੱਦਾਂ ਪਤਾ ਹੀ ਹੁੰਦਾ ਵੀ ਗੁੜ ਨਹੀਂ ਬਣਾਉਂਦੇ ਲੋਕ ਖੰਡ ਹੀ ਮਿਲਾ ਕੇ ਵੇਚੀ ਜਾਂਦੇ ਆ ਔਰ ਖੰਡ ਵੀ ਜਿਹੜੀ ਉਹ ਬੜੀ ਘੱਟ ਦਰਜੇ ਦੀ ਘਟੀਆ ਦਰਜੇ ਦੀ ਲਿਆਉਂਦੇ ਆ ਅਸੀਂ ਆਏ ਆ ਮੇਰੀ ਫੂਡ ਸੇਫਟੀ ਟੀਮ ਆ ਮਨੀਸ਼ ਸੋਢੀ ਫੂਡ ਸੇਫਟੀ ਅਫਸਰ ਨਰੇਸ਼ ਕੁਮਾਰ ਸਾਡੇ ਹੁਸਨ ਲਾਲ ਜੀ ਸਾਡੇ ਪਾਇਲਟ ਸਾਡੇ ਨਾਲ ਆ ਤੇ ਅਸੀਂ ਇੱਥੇ ਆ ਕੇ ਵਾਕਿਆ ਹੀ ਦੇਖਿਆ ਜਗਜੀਤ ਜੀ ਇਹਨਾਂ ਦੀ ਸਾਰੀ ਪੁਲਿਸ ਪਾਰਟੀ ਨਾਲ ਆ ਸੋ ਜਦੋਂ ਇੱਥੇ ਆ ਕੇ ਦੇਖਿਆ ਤੇ ਖੰਡ ਦੇ ਸੈਂਪਲ ਇਹਨਾਂ ਇਸ ਬੰਦੇ ਨੇ ਮੰਨਿਆ ਨੀਟੂ ਨੇ ਇਹ ਸਾਵਲੀ ਦਾ ਪਿੰਡ ਵੀ ਇਹਨਾਂ ਦੱਸਤਾ ਸਾਰਾ ਤੇ ਉਹ ਜੁਪੀ ਤੋਂ ਆਇਆ ਔਰ ਇਹ ਮੰਨਦਾ ਆ ਵੀ ਅਸੀਂ ਖੰਡ ਮਿਲਾ ਕੇ ਗੁੜ ਬਣਾਉਨੇ ਆ ਖੰਡ ਹੀ ਖਲਾਈ ਜਾਂਦੇ ਲੋਕਾਂ ਨੂੰ ਆ ਲੋਕੀ ਭਾਵੇਂ ਹੁਣ ਇੱਕ BMW ਗੱਡੀ 'ਚ ਦੋ ਸਰਦਾਰ ਉਤਰੇ ਆ ਔਰ ਉਹ ਸਾਡੀਆਂ ਅੱਖਾਂ ਸਾਹਮਣੇ ਮੇਰੇ ਖਿਆਲ 10 ਕਿਲੋ ਗੋੜ ਲੈ ਕੇ ਗਏ ਆ ਤੇ ਮੈਂ ਹੁਣ ਉਹਨਾਂ ਨੂੰ ਜਾਂਦਿਆ ਕਹਿਆ ਸੀ ਖਾ ਲੋ ਖੰਡ ਖਾ ਲੋ ਲੈ ਜਾ ਪੇ ਇਹ ਖੰਡ ਇੱਥੋਂ ਨਹੀਂ ਖਰੀਦ ਸਕਦੇ ਕਿਸੇ ਦੁਕਾਨ ਤੋਂ ਤੁਸੀਂ ਸੋ ਇਹ ਇਹਨਾਂ ਨੂੰ ਇਹ ਪੁੱਛੇ ਪੀ ਜੂਪੀ ਵਾਲਿਓ ਜੇ ਤੁਸੀਂ ਪੰਜਾਬ 'ਚ ਸਾਨੂੰ ਖੰਡ ਹੀ ਖਲੌਣ ਆਏ ਆ ਤੇ ਖੰਡ ਤਾਂ ਸੀ ਵਧੀਆ ਦਰਜੇ ਦੀ ਆਪੇ ਖਰੀਦ ਲਾਂਗੇ ਤੁਹਾਡੇ ਤੋਂ ਕਿਉਂ ਖਰੀਦਣੀਆਂ ਤੁਹਾਡੇ ਗੋੜ ਤਾਂ ਮੈਨੂੰ ਲੱਗਦਾ ਇਹ ਐਜੇ ਬਾਈਂਡਰ ਯੂਜ਼ ਕਰਦੇ ਆ ਖੰਡ ਨੂੰ ਨਾ ਬਾਈਂਡ ਕਰਨ ਲਈ ਤੇ ਜਿਹੜਾ ਇਹਨਾਂ ਦਾ ਅਤਿ ਦਰਜੇ ਦਾ ਘਟਿਆ ਗੋੜਾ ਮੈਂ ਇਹ ਜ਼ਰੂਰ ਅਪੀਲ ਕਰਦਾ ਲੋਕਾਂ ਨੂੰ ਵੀ ਪਲੀਜ਼ ਮੇਰੇ ਪੰਜਾਬੀ ਭਰਾਵੋ ਜਿਹੜਾ ਵੀ ਵੱਸਦਾ ਆ ਜਿਹੜਾ ਫੋਰਨ ਚ ਮੇਰੇ ਐਨਆਰਆਈ ਭਰਾ ਹੈ ਉਹ ਰੁਕ ਗਏ ਉੱਥੇ ਆਉਂਦੇ ਆਉਂਦੇ ਸੋ ਜਿੰਨੇ ਵੀ ਇਹਨਾਂ ਨੇ ਵੀ ਗੋੜ ਬੜੇ ਚਾਵਾਂ ਨਾਲ ਖੜਾ ਉੱਧਰ ਜਾ ਕੇ ਵੀ ਸਾਡੇ ਗੋੜ ਦਾ ਹਾਲਾਤ ਇਹਨਾਂ ਨੇ ਇਹ ਬਣਾਤੇ ਆ ਇਹ ਖੰਡ ਦੇ ਰਹੇ ਆ ਖੰਡ ਲੋਕੀ ਵਿਚਾਰੇ ਮਰੀਜ਼ ਜਾਂ ਚਾਵਾਂ ਨਾਲ ਕੋਈ ਖਾਂਦੇ ਆ ਬਾਹਰ ਲੈ ਜਾਂਦੇ ਆ ਸੋ ਇਹ ਪਤਾ ਨਹੀਂ ਸੁਧਰਨ ਦਾ ਕਿਦੋਂ ਸੁਧਰਨਗੇ ਪਰ ਅਸੀਂ ਸੈਂਪਲ ਲੈ ਲੈਣੇ ਆ ਖੰਡ ਦੇ ਖੰਡੇ ਦੇ ਬੁਰੇ ਸਾਰੇ ਸੀਲ ਕਰ ਦੇਣੀ ਆ ਉਹ ਲਾ ਕੇ ਅੰਦਰ ਸਟੋਰ ਚ ਸੈਂਪਲ ਦੇਖਾਂਗੇ ਕੀ ਆਉਂਦੇ ਇਸ ਰਿਜ਼ਲਟ ਕਿਦਾਂ ਦਾ ਆਉਂਦਾ ਉਦਾਂ ਦੀ ਫੇਰ ਕਾਰਵਾਈ ਕਰਾਂਗੇ ਇਹਦੇ ਤੇ ਸਾਡੀ ਫੂਡ ਫੂਡ ਸੇਫਟੀ ਟੀਮ ਬਲੋ ਲੋਕਾਂ ਨੂੰ ਮੈਂ ਕਹਿਣਾ ਚਾਹੁੰਦਾ ਜਿੱਦਾਂ ਐਸ ਐਚਓ ਸਾਹਿਬ ਨੇ ਜਾਂ ਕੋਈ ਹੋਰ ਬੰਦੇ ਵੀ ਸਾਨੂੰ ਇਨਫੋਰਮੇਸ਼ਨ ਦੇ ਦਿੰਦੇ ਆ ਕਿ ਇਹਨਾਂ ਨੇ ਇਹ ਗੁੱਲਰਾਂ ਜੀਆਂ ਦੇ ਥੱਲੇ ਵੀ ਖੰਡ ਪਾੜੀ ਹੋਈ ਆ ਉਹ ਦੂਜੀ ਦੇ ਥੱਲੇ ਜਿਹੜੀ ਆ ਹੁੰਦੀ ਆ ਖੋਰੀ ਖੋਰੀ ਦੇ ਵਿੱਚ ਖੰਡ ਕੋਈ ਹੁੰਦੀ ਆ ਇਹ ਦੱਸੋ ਜੇ ਇਹ ਲੀਗਲ ਆ ਜੇ ਜਾਇਆ ਜਾ ਤਾਂ ਫਿਰ ਲੁਕਾਉਣ ਦੀ ਕੀ ਲੋੜ ਐ ਸੋ ਮੈਂ ਕਹਿਣਾ ਚਾਹੁੰਦਾ ਪੇ ਪਹਿਲਾਂ ਇਹਨਾਂ ਕੋ ਰੀਜ਼ਨਿੰਗ ਸੀਗੀ ਵੀ ਸਾਡਾ ਜਿਹੜਾ ਗੰਨਾ ਕੱਚਾ ਆ ਅਸੀਂ ਤਾਂ ਪਾਉਨੇ ਆ ਇਹਨਾਂ ਨੂੰ ਪੁੱਛਿਆ ਹੁਣ ਤਾਂ ਜਨਵਰੀ ਆ ਗਈ ਹੁਣ ਤਾਂ ਖੰਡ ਮੇਲਾ ਵੀ ਸ਼ੁਰੂ ਹੋ ਗਈਆਂ ਹੁਣ ਤੁਹਾਡੇ ਕੋ ਕਿਹੜਾ ਐਕਸਕਿਊਜ਼ ਆ ਜਾਣੀ ਆਪਣੀ ਖੰਡ ਖੜਾਉਣ ਆਏ ਆ ਪੰਜਾਬ ਚ ਸਾਨੂੰ ਇਹ ਉੱਥੇ ਜਾਣ ਜੋ ਮਰਜ਼ੀ ਕਰਨ ਖੜਾਉਣ ਆਪਣੇ ਦੇਸ਼ ਚ ਉੱਥੇ ਦੀ ਫੂਡ ਸੇਫਟੀ ਟੀਮ ਆ ਇਹਨਾਂ ਦਾ ਮਿਆਰ ਦੇਖਣ ਅਸੀਂ ਤਾਂ ਨਹੀਂ ਇਹਨਾਂ ਨੂੰ ਕਰਨ ਦੇਣਾ ਅਸੀਂ ਪੰਜਾਬ ਦਾ ਗੁੜ ਨਹੀਂ ਜੇ ਖਰਾਬ ਹੋਣ ਦੇਣਾ ਸਾਡਾ ਪੰਜਾਬ ਨਾਲ ਵੀ ਪਿਆਰ ਆ ਪੰਜਾਬ ਦੀ ਹਰ ਚੀਜ਼ ਨਾਲ ਪਿਆਰ ਆ ਇਹਨਾਂ ਨੂੰ ਨਹੀਂ ਹੈਗਾ ਹੁਣ ਅਸੀਂ ਕੀ ਕਰੀਏ ਇਹਨਾਂ ਦਾ ਵੇ ਇਹ ਆਪਣਾ ਸੁਧਾਰ ਕਰਨਾ ਨਹੀਂ ਪੈਨੂੰ ਲੱਗਦਾ ਨਹੀਂ ਸੁਧਰਨਗੇ ਕਦੀ ਹਾਂ ਥੈਂਕ ਯੂ